Baltej Pannu ਹੋਰਾਂ ਨੂੰ ਕਹਿੰਦੇ ਪੰਜਾਬ ਦਾ ਜਨਰਲ ਸਕੱਤਰ ਨਿਯੁਕਤ ਕੀਤਾ ਗਿਆ ਜੀ।
ਚਲੋ ਵਧਾਈ ਆ। ਅੱਛਾ ਦੇਖੋ ਤੁਸੀਂ, ਇਹ ਆਪਾਂ ਗੱਲ ਕਰਕੇ ਹਟੇ ਸੀ ਨਾ ਉਦਣ ਵੀ ਯਾਰ ਮੈਨੂੰ ਬੜੀ ਹੈਰਾਨੀ ਹੋਈ ਕਿ ਚੀਫ ਸਪੋਕਸਪਰਸਨ ਜਿਹਦੀ ਦੌੜ ਦੇ ਵਿੱਚ ਬਲਤੇਜ ਪੰਨੂ ਸਨ, ਕਿ ਉਹਨਾਂ ਦੀ ਜਗ੍ਹਾ, ਕਿਉਂਕਿ ਉਹ ਪੱਤਰਕਾਰ ਬਹੁਤ ਲੰਮੇ ਸਮੇਂ ਤੱਕ ਪੱਤਰਕਾਰੀ ਕਰਦੇ ਰਹੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ, ਉਹਨਾਂ ਦਾ ਸਫ਼ਰ ਬਹੁਤ ਵੱਡਾ ਹੈ।
ਹੂੰ ਜੀ। ਹੂੰ
ਸ਼ਾਇਦ ਦੋ ਹਜ਼ਾਰ ਦੇ ਦਹਾਕੇ ਤੋਂ ਸਟਾਰਟ ਹੋਏ ਸਨ ਉਹ ਕੈਨੇਡਾ 'ਚ, ਤੇ ਦੋ ਹਜ਼ਾਰ ਬਾਈ ਤੱਕ ਹੀ ਰਹੇ।
ਹੂੰ
ਫਿਰ ਤੇ ਉਹ ਹੌਲੀ ਹੌਲੀ ਸਰਕਾਰ ਦਾ ਹਿੱਸਾ ਬਣ ਗਏ।
ਤਾਂ ਵੀਹ ਬਾਈ ਸਾਲ ਦਾ ਲਗਭਗ ਹੋ ਗਿਆ।
ਬਾਈ 'ਚ ਵੀ ਨਹੀਂ, ਜਦੋਂ ਇਹਨਾਂ ਦੀ ਸਰਕਾਰ ਬਣੀ ਆ, ਅਸੀਂ ਇੱਕ ਯੂਨੀਵਰਸਿਟੀ ਦੇ ਵਿੱਚ ਸੀ ਮਤਲਬ ਕਿਤੇ ਸਮਾਗਮ, ਉਦੋਂ ਨਹੀਂ ਸੀ ਬਣੇ ਉਹ, ਪਰ ਸਰਕਾਰ ਬਣ ਚੁੱਕੀ ਸੀਗੀ।
ਹੂੰ
ਤਾਂ ਮਤਲਬ ਲਾ ਲਓ ਕਿ ਮਿਡ ਬਾਈ ਤੋਂ ਬਾਅਦ ਬੂਦ ਉਹ ਸਰਕਾਰ ਦਾ ਹਿੱਸਾ ਬਣੇ ਨੇ।
ਜੀ।
ਮਈ ਦੇ ਵਿੱਚ ਪਟਿਆਲਾ ਯੂਨੀਵਰਸਿਟੀ 'ਚ ਅਸੀਂ ਮੁੱਖ ਬੁਲਾਰਿਆਂ 'ਚ ਅਸੀਂ ਸ਼ਾਮਲ ਸੀਗੇ, ਪੰਨੂ ਸਾਹਿਬ ਵੀ ਉਦੋਂ ਮੌਜੂਦ ਸੀ ਉੱਥੇ, ਮੈਨੂੰ ਯਾਦ ਆ।
ਜੀ।
ਯਾਨੀ ਤੁਸੀਂ ਲਾ ਲਓ ਫਿਰ ਕਿਸੇ ਬੰਦੇ ਦਾ ਵੀਹ ਬਾਈ ਸਾਲ ਤੱਕ ਦਾ ਸਫ਼ਰ ਹੈ। ਤੇ ਮੈਂ ਬੜਾ ਹੈਰਾਨ ਕਿ ਚੀਫ ਸਪੋਕਸਪਰਸਨ ਧਾਲੀਵਾਲ ਸਾਹਿਬ ਨੂੰ ਲਾਇਆ ਗਿਆ।
ਹੂੰ ਜੀ।
ਪਰ ਮੇਰੇ ਖਿਆਲ ਦੇ ਨਾਲ ਮਾਨ ਸਾਹਿਬ ਸ਼ਾਇਦ ਤੁਹਾਨੂੰ ਪਤਾ ਉਹਨਾਂ ਦੀ ਮਿੱਤਰਤਾ ਹੈ ਪੰਨੂ ਹੋਰਾਂ ਨਾਲ ਬਹੁਤ ਜ਼ਿਆਦਾ, ਤਾਂ ਉਹਨਾਂ ਨੇ ਜ਼ੋਰ ਲਾ ਕੇ ਫਿਰ ਹੁਣ ਘੱਟੋ ਘੱਟ ਇਹ ਪਦਵੀ ਦਵਾ ਦਿੱਤੀ ਹੈ ਜਨਰਲ ਸਕੱਤਰ।
ਹੂੰ ਜੀ।
ਚਲੋ ਪੱਤਰਕਾਰਤਾ ਤੋਂ ਐਡਾ ਵੱਡਾ ਮੁਕਾਮ ਹਾਸਲ ਕਰ ਲਿਆ, ਚੰਗੀ ਗੱਲ ਹੈ ਜੀ, ਠੀਕ ਹੈ, ਮੁਬਾਰਕਾਂ ਮੁਬਾਰਕਾਂ ਮੁਬਾਰਕਾਂ, ਨਵੀਂ ਦੁਨੀਆ ਵਸਾ ਲਈ ਵੇ ਮੁਬਾਰਕਾਂ।
ਜੀ। ਸਾਲੀ ਵੇ ਮੁਬਾਰਕਾਂ ਜੀ, ਬਹੁਤ ਸ਼ੁਕਰੀਆ ਜੀ। ਜ਼ਰੂਰ ਆਪਾਂ ਗੱਲਬਾਤ ਕਰਾਂਗੇ ਜੌਨ ਸੀਨਾ ਦੇ, ਪਰ ਜਿਹੜਾ ਪਹਿਲਾਂ ਆਪਣੇ ਇਧਰ ਪੰਜਾਬ ਦੇ ਵਿੱਚ ਘੋਲ ਹੋ ਰਹੇ ਨੇ।
ਨਹੀਂ ਜੌਨ ਸੀਨਾ ਦੇਖੋ ਯਾਰ, ਉਹਨਾਂ ਦੀ ਕੁਸ਼ਤੀ ਦਾ ਮੈਂ ਵੀ ਵਾਵਾ ਜਨੂਨੀ ਜਿਹਾ ਹੋ ਗਿਆ ਸੀ ਵਿੱਚੋਂ ਜਦੋਂ ਦੋ ਹਜ਼ਾਰ ਪੰਜ ਪੁੰਜ ਚ ਨਾ ਉਹ ਜੌਨ ਸੀਨਾ ਜਦੋਂ ਆਇਆ ਆਇਆ ਨਾ, ਬੜਾ ਕਮਲਾ ਕੀਤਾ ਉਹਨੇ ਦੁਨੀਆ ਨੂੰ।
ਜੀ।
ਆਂਡੀ ਖਾਈ ਜਾਂਦੀ ਸੀ ਜਨਤਾ ਵੀ ਜੌਨ ਸੀਨੇ ਵਰਗਾ ਸਰੀਰ ਬਣਾਉਣਾ। ਕੁਸ਼ਤੀ ਦਾ ਵੀ ਇੱਕ ਵਾਰੀ ਅਸੀਂ ਬੜੇ, ਮੇਰਾ ਮਾਮਾ ਬਹੁਤ ਦੇਖਦਾ ਹੁੰਦਾ ਸੀ ਤੇ ਉਹਦੇ ਤੋਂ ਸਾਨੂੰ ਲੱਤ ਲੱਗ ਗਈ, ਲੱਤ ਲੱਗ ਗਈ, ਠੀਕ ਹੈ ਜੀ।
ਜੀ। ਹੂੰ
ਤੇ ਮਤਲਬ ਕਿ ਬੋਡੀ ਕੁਸ਼ਤੀ ਦੇਖੀ ਮੈਂ, ਉਹ ਬਾਅਦ ਚ ਪਤਾ ਲੱਗਿਆ ਵੀ ਯਾਰ ਠੀਕ ਆ, ਹੁਣ ਕੀ ਇਹਦੇ ਬਾਰੇ ਕਹਿਣਾ, ਕੋਈ ਏਡਾ ਕੋਈ ਉਹ ਜੁਗਾੜ ਤਕੜਾ ਨਹੀਂ ਹੁੰਦਾ ਵੀ ਮਤਲਬ ਕਿ ਵਿੱਚ ਇਹਦੇ ਸਟੰਟਬਾਜੀ ਜੀ ਚੱਲਦੀ ਹੈ।
ਹੂੰ ਸਕ੍ਰਿਪਟਡ ਜਿਹਾ ਬਹੁਤ ਹੁੰਦਾ ਹੈ ਜੀ।
ਹਾਂਜੀ, ਫਿਰ ਉਹ ਹੁਣ ਮਜ਼ਾ ਵੀ ਨਹੀਂ ਰਹਿ ਗਿਆ, ਉਹ ਪੁਰਾਣੇ ਭਲਵਾਨ ਵੀ ਨਹੀਂ ਰਹਿ ਗਏ। ਮੈਂ ਤਾਂ ਰੌਕ ਦਾ ਬੜਾ ਫੈਨ ਸਾਂ।
ਜੀ।
ਰੌਕ ਇੱਕ ਬਰੋਕ ਲੈਂਸਰ ਕੁਛ ਇਸ ਤਰ੍ਹਾਂ ਦਾ ਹੁੰਦਾ ਸੀਗਾ, ਗੋਲਡਸਟ ਹੁੰਦਾ ਸੀਗਾ, ਇੱਕ ਹੁੰਦਾ ਸੀ ਭਮੀਰੀ ਹੁੰਦਾ ਸੀ ਉਹ, ਉਹਦਾ ਨਾਮ ਰੇ ਮਸਟੀਰੀਓ, ਉਹਦਾ ਬੜਾ ਫੈਨ ਸੀ ਮੈਂ।
ਹੂੰ ਜੀ।
ਮਤਲਬ ਕਿ ਠੀਕ ਹੈ, ਦੇਖਿਆ ਮੈਂ, ਉਸ ਤੋਂ ਬਾਅਦ ਚਲੋ ਆਪਾਂ ਤੇ ਛੱਡ ਛਡਾ ਗਏ। ਤਾਂ ਜੌਨ ਸੀਨਾ ਹੁਣ ਦੇਖੋ ਇੰਨਾ ਚਿਰ ਇੰਟਰਟੇਨ ਕਰ ਗਿਆ ਫਿਰ ਲੋਕਾਂ ਨੂੰ, ਤੇ ਉਹਨੇ ਰਿਟਾਇਰ ਹੋਣਾ ਹੀ, ਹੁਣ ਕੀ ਆਪਾਂ ਉਹਨੂੰ ਕਿਵੇਂ ਰੋਕ ਲਈਏ?
ਹਾਂ, ਰਿਟਾਇਰ ਤੇ ਹੋਣਾ ਹੀ ਹੈ ਜੀ। ਹੂੰ
ਹੁਣ ਇਹ ਤਾਂ ਕਹਿ ਨਹੀਂ ਸਕਦੇ ਕਿ ਉਹਦਾ ਗੁੱਟ ਫੜ ਲਈਏ ਕਿ ਸੀਨੇ ਰੁਕ ਜਾ ਯਾਰ ਵੀਰੇ, ਆਪਣੇ ਤੇ ਵੱਸ ਦਾ ਰੋਗ ਨਹੀਂ ਹੈਗਾ। ਚਲੋ ਜਿੰਨਾ ਵੀ ਇੰਟਰਟੇਨ ਕਰਨਾ ਸੀ ਉਹਨੇ ਕਰ ਲਿਆ। ਤੇ ਇੱਕ ਵੇਲਾ ਇਦਾਂ ਦਾ ਆਉਂਦਾ ਕਿ ਜਦੋਂ ਫਿਰ ਤੁਹਾਨੂੰ ਮੇਲਾ ਤੇ ਛੱਡਣਾ ਪੈਂਦਾ ਨਾ। ਜੌਨ ਸੀਨਾ, ਮੈਂ ਤੁਹਾਨੂੰ ਦੱਸੀ ਜਾਂਦਾ ਵੀ ਅੱਠ ਦਸ ਤੱਕ ਤੇ ਮੈਂ ਵੇਂਦਾ ਰਿਹਾ, ਉਦੋਂ ਵੀ ਜੌਨ ਸੀਨੇ ਹੋਰੀ ਸੀ, ਉਹ ਤੋਂ ਪਿੱਛੇ ਵੀ ਜੌਨ ਸੀਨੇ ਹੋਰੀ ਸੀ।
ਜੀ। ਹੂੰ।
ਹੁਣ ਜੌਨ ਸੀਨਾ ਹੁਣ ਇਸ ਸਾਰੀ ਸਦੀ 'ਚ ਥੋੜੀ ਲੜਦਾ ਰਹੇਗਾ, ਜਾਣਾ ਹੀ ਉਹਨੇ ਤੇ ਜਾਨੀ ਹੈ ਤੇ ਜਾ, ਇੱਕ ਦੋ ਹੋਰ ਸਹੀ, ਕੋਈ ਹੋਰ ਆ ਜਾਏਗਾ ਜੀ।
ਜੀ, ਹਾਂਜੀ। ਹੂੰ। ਜੀ। ਜੀ, ਗੋਲਡਬਰਗ, ਸਟੋਨ ਕੋਲਡ, ਕਈ ਸਾਰੇ ਨਾਮ ਲੈ ਰਹੇ ਨੇ ਦੋਸਤ।
ਕੋਈ ਹਾਂਜੀ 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 ਕੋਲਡ ਸਟੋਨ, ਹਾਂਜੀ ਹਾਂਜੀ, ਬੜੇ ਹੁੰਦੇ ਸੀ ਪਹਿਲਵਾਨ ਜੀ।
ਜੀ।
ਇੱਕ ਵਿਲੀਅਮ ਹੈਨਰੀ ਹੁੰਦਾ ਸੀ, ਓ ਹੋ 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 ਉਹ ਪਤਾ ਨਹੀਂ ਤਿੰਨ ਕੁਇੰਟਲ ਕੇ ਸਾਢੇ ਤਿੰਨ ਕੁਇੰਟਲ ਦਾ ਸੀ।
ਆ ਵਿਲੀਅਮ ਹੈਨਰੀ, ਹਾਂ ਬਿਲਕੁਲ। ਜੀ।
ਉਹਦੇ ਤੇ ਇੱਕ ਵਾਰੀ ਉਹ ਸਟੇਜ ਦੇ ਵਿੱਚ ਨੂੰ ਵਾੜਤਾ ਭਰਾਵਾ, ਬਹੁਤ ਬੁਰੇ ਦਾ ਸੀ ਉਹਦੇ ਵੀ।
ਚਲੋ ਚਲੋ, ਅੰਡਰਟੇਕਰ ਤੋਂ ਆਪਾਂ ਟੇਕਿੰਗ ਅੱਗੇ ਨੂੰ ਤੋਰਦੇ ਹਾਂ ਭਾਈ।
ਹਾਂ, ਅੰਡਰਟੇਕਰ, ਅੰਡਰਟੇਕਰ ਅਕਸ਼ੇ ਕੁਮਾਰ ਦੀ ਇੱਕ ਫਿਲਮ 'ਚ ਵੀ ਆਇਆ ਸੀ।
ਹੂੰ।
ਉਹ ਫਿਲਮ ਦੇਖਣ ਵੀ ਅਸੀਂ ਅੰਡਰਟੇਕਰ ਕਰਕੇ ਗਏ ਸੀਗੇ।
ਜੀ।
ਮਾਇਆ ਤੇਰੀ ਤੋਂ ਪਲਟ ਦੂੰਗਾ ਮੈਂ ਕਾਇਆ, ਗੁਲਸ਼ਨ ਗਰੋਵਰ ਦਾ ਡਾਇਲੌਗ ਸੀ ਉਸ ਫਿਲਮ 'ਚ ਸ਼ਾਇਦ।
ਜੀ, ਸ਼ੁਕਰੀਆ ਦੋਸਤੋ, ਕਾਰ ਡਿਟੇਲਰ ਬਾਈ ਜੀ, ਬਹੁਤ ਸ਼ੁਕਰੀਆ ਜੀ ਕੰਟਰੀਬਿਊਸ਼ਨ ਲਈ ਤੁਹਾਡਾ।
ਮਾਰਕ ਹੈਨਰੀ ਕਿ ਵਿਲੀਅਮ ਹੈਨਰੀ? ਅੱਛਾ, ਮਾਰਕ ਹੈਨਰੀ ਸੀ, ਠੀਕ ਹੈ ਜੀ। ਓ ਹੋ ਹੋ, ਠੀਕ ਹੈ ਠੀਕ ਹੈ। ਮੈਨੂੰ ਤੇ ਹੁਣ ਮੈਂ ਤਾਂ ਤੁਸੀਂ ਕੁਸ਼ਤੀ ਮੈਨੂੰ ਤੇ ਅੱਜ ਪੰਦਰਾਂ ਸਾਲ ਬਾਅਦ ਯਾਦ ਕਰਾਈ, ਹੁਣ ਕਿੱਥੇ ਇਹ ਵੇਖਿਆ ਜਾਂਦਾ।
ਚਲੋ ਮੈਂ
ਹੁਣ ਤੇ ਵੇ ਵਕਤ ਨਾਲ ਕੁਸ਼ਤੀ ਕਰ ਰਹੇ ਹਾਂ ਜੀ।
ਬਿਲਕੁਲ, ਮੈਂ ਇਸੇ ਕਰਕੇ ਵੀ ਪੰਜਾਬ 'ਚ ਬੜੀਆਂ ਕੁਸ਼ਤੀਆਂ ਚੱਲਦੀਆਂ ਰਹਿੰਦੀਆਂ।
ਜਦੋਂ ਜਦੋਂ ਹਾਂ ਜਦੋਂ ਵਿਹਲੇ ਹੁੰਦੇ ਨਾ ਇਹ ਚੀਜ਼ਾਂ, ਵਿਹਲੇ ਹੁੰਦੇ ਜਦੋਂ ਤੁਹਾਡੇ ਕੋਲ ਸਮਾਂ ਹੋਵੇ, ਜਦੋਂ ਤੁਸੀਂ ਆਪਣੀ ਕੰਮਕਾਰ ਵਾਲੀ ਜ਼ਿੰਦਗੀ 'ਚੋਂ, ਤਾਂ ਬਹੁਤ ਸ਼ੌਂਕ ਜਿਹੜੇ ਆ ਨਾ ਮਾਰ ਦਿੰਦੀਆਂ ਨੇ ਮਜਬੂਰੀਆਂ ਸਾਹਿਬ।
ਹੂੰ। ਬਿਲਕੁਲ। ਜੀ।
ਨਹੀਂ ਤਾਂ ਅਸੀਂ ਕਿੱਥੇ ਕ੍ਰਿਕਟ ਦਾ ਮੈਚ ਛੱਡਦੇ ਸੀਗੇ, ਰੋਟੀ ਮਿਲੇ ਨਾ ਮਿਲੇ।
ਹੂੰ।